2 ਸਤੰਬਰ ਤੋਂ ਸ਼ੁਰੂ ਹੋ ਰਹੇ ਤਿੰਨ ਰੋਜ਼ਾ ਇਜਲਾਸ, ਦੱਸਦੇ ਕਿ ਇਜਲਾਸ ਦੇ ਵਿੱਚ ਪੰਜਾਬ ਦੇ ਜਿਹੜੇ ਮਸਲੇ ਨੇ ਉਹ ਹੱਲ ਕੀਤੇ ਜਾਣਗੇ। ਰਾਜਪਾਲ ਨੇ ਵੀ ਸੈਸ਼ਨ ਬੁਲਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ ਤੇ ਵਰਤਮਾਨ ਦੇ ਵਿੱਚ ਸਾਡੇ ਕੋਲ 3 ਦਿਨ ਦਾ ਸੈਸ਼ਨ ਕਾਰੋਬਾਰ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੇ ਇਹ ਜਾਣਕਾਰੀ ਦਿੱਤੀ।
ਸਰ, ਸੈਸ਼ਨ ਕਾਲ ਕੀਤਾ ਗਿਆ ਹੈ, ਕਿਸ ਤਰ੍ਹਾਂ ਦਾ ਰਹਿਣ ਵਾਲਾ ਸਰ ਸੈਸ਼ਨ ਹੈ ਔਰ ਜਿਸ ਤਰ੍ਹਾਂ ਸੇ ਇਸ ਵਾਰ ਗਵਰਨਰ ਸਾਹਿਬ ਦੀ ਤਰਫੋਂ ਵੀ ਮਨਜ਼ੂਰੀ ਦੇ ਦਿੱਤੀ ਗਈ ਹੈ?
ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਵਿਧੀਵਤ ਤਰੀਕੇ ਦੇ ਨਾਲ ਬੁਲਾਇਆ ਜਾ ਰਿਹਾ ਔਰ ਪ੍ਰੋਪਰ ਮਨਜ਼ੂਰੀ ਤੇ ਗਵਰਨਰ ਸਾਹਿਬ ਦੇ ਨਾਲ ਹੀ ਬੁਲਾਇਆ ਜਾਂਦਾ। ਜਦੋਂ ਉਠਾ ਲਿਆ ਜਾਵੇ, ਉਸ ਤੋਂ ਬਾਅਦ ਗਵਰਨਰ ਸਾਹਿਬ ਦੀ ਮਨਜ਼ੂਰੀ ਲੈਣੀ ਹੁੰਦੀ ਹੈ। ਸੋ ਮਾਨਯੋਗ ਗਵਰਨਰ ਸਾਹਿਬ ਨੇ, ਸ੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਮਨਜ਼ੂਰੀ ਦੇ ਦਿੱਤੀ ਆ ਤੇ ਸੈਸ਼ਨ 2, 3, 4 ਦਾ ਹੋਏਗਾ ਔਰ ਪੰਜਾਬ ਦੇ ਲੋਕਾਂ ਦੇ ਮਸਲੇ ਤੇ ਵਿਚਾਰੇ ਜਾਣਗੇ ਔਰ ਉਹਨਾਂ ਦਾ ਹੱਲ ਕੱਢਿਆ ਜਾਏਗਾ।
ਜੀ ਸਪੀਕਰ ਸਾਹਿਬ, ਵਿਰੋਧੀ ਸਵਾਲ ਕਰ ਰਹੇ, ਕਹਿੰਦੇ 3 ਦਿਨ ਦਾ ਸੈਸ਼ਨ ਕਿਉਂ, ਵਧਾ ਕੇ ਕਿਉਂ ਨਹੀਂ ਸੈਸ਼ਨ ਬੁਲਾਇਆ ਜਾਂਦਾ? ਕਹਿੰਦੇ ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀ ਤਾਂ ਵੱਡੇ ਸੈਸ਼ਨਾਂ ਦੀ ਗੱਲ ਕਰਦੀ ਸੀ, ਹੁਣ ਜਦੋਂ ਸੱਤਾ ਤੇ ਰਹੇ ਤੇ ਫਿਰ ਛੋਟੇ ਸੈਸ਼ਨ ਕਿਉਂ?
ਦੇਖੋ, ਇਹਦੇ 'ਚ ਜਿੰਨੇ ਵੱਧ ਮੁੱਦੇ ਆਉਣਗੇ, ਉਨੇ ਵੱਧ ਦਿਨਾਂ ਦਾ ਸੈਸ਼ਨ ਹੋ ਸਕਦਾ ਹੈ BAC ਦੀ ਮੈਂਡੇਟ ਅਨੁਸਾਰ। ਸੋ BAC ਵਿਚਾਰ ਕਰੇਗੀ, ਜਿੰਨੇ ਮੁੱਦੇ ਆਉਣਗੇ ਉਹਨਾਂ ਵੱਧ ਘੱਟ ਵੀ ਸਕਦਾ।
ਫਿਲਹਾਲ 3 ਦਿਨਾਂ ਦਾ ਬਿਜ਼ਨਸ ਹੈਗਾ।
ਫਿਲਹਾਲ ਜੀ, 3।
ਜੀ ਸਰ, ਸੈਸ਼ਨ ਕਾਲ।